ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਵਲੌਗ ਵਿੱਚ। ਤੇ ਇੱਥੇ ਜੀ ਸਵੇਰ ਦਾ ਟਾਈਮ ਸੀ ਤੇ ਚਾਹ ਵਗੈਰਾ ਮੈਂ ਨਹੀਂ ਪੀਂਦੀ, ਇਸ ਕਰਕੇ ਮੈਂ ਜਿਹੜਾ ਲੱਸੀ ਪੀ ਲਈ। ਤੇ ਇੱਥੇ ਦੇਖੋ ਜੀ, ਮਸਤ ਮੌਲਾ ਤਨਵੀਰ ਸਿੰਘ ਛੁੱਟੀਆਂ ਦਾ ਪੂਰਾ ਆਨੰਦ ਲੈ ਰਿਹਾ। ਤੇ ਇੱਥੇ ਅਸੀਂ ਬਣਾ ਰਹੇ ਹਾਂ ਜੀ ਅੱਜ, ਤੁਸੀਂ ਜੇ weight loss ਕਰਨਾ ਆ ਤੇ ਲੌਕੀ ਜਾਂ ਕੱਦੂ ਤੇ ਹਰ ਇੱਕ ਦੇ ਘਰ ਵਿੱਚ ਅੱਜ ਕੱਲ੍ਹ ਹੁੰਦਾ ਹੀ ਹੈ। ਜੇ ਬਾਹਰ ਜਾਓ ਤਾਂ ਕੱਦੂ ਤੇ ਘਰ ਵੀ ਕੱਦੂ ਤੇ ਮਿਲ ਹੀ ਜਾਂਦਾ ਤੁਹਾਨੂੰ। ਤੇ ਫਿਰ ਤੁਸੀਂ ਇੱਥੇ ਲੈ ਲੈਣਾ ਜੀ ਮੱਕੀ ਦਾ ਆਟਾ ਤੇ ਇੱਕ ਚਮਚ ਵਿੱਚ ਮੈਂ ਵੇਸਣ ਦਾ ਪਾ ਲਿਆ ਤੇ 2 ਚਮਚ ਜਿਹੜਾ ਮੱਕੀ ਦਾ ਆਟਾ ਪਾ ਲਿਆ। ਤੇ ਇਹਦੇ ਵਿੱਚ ਅਜਵਾਇਨ ਤੇ ਜ਼ਿਆਦਾ ਮਸਾਲੇ ਵਗੈਰਾ ਮੈਂ ਜੇ ਨਹੀਂ ਪਾਏ ਤੇ ਦੋ ਮਿਰਚਾਂ ਬਸ ਹਰੀਆਂ ਕੱਟ ਕੇ ਪਾ ਲਈਆਂ ਸੀ ਤੇ ਮਾੜਾ ਜਿਹਾ ਮਸਾਲਾ ਪਾਉਣਾ। ਤੇ ਇਹਦਾ ਅਸੀਂ ਬਣਾਵਾਂਗੇ ਚਿੱਲਾ। ਤੇ ਜੇ ਤੁਸੀਂ ਇਸ ਤਰ੍ਹਾਂ ਆਪਣੀ ਮਤਲਬ ਕਿ weight ਨੂੰ ਲੋਸ ਕਰਨਾ ਚਾਹੁੰਦੇ ਸੀ, ਤੁਸੀਂ ਪੇਟ ਆਪਣੇ ਨੂੰ ਅੰਦਰ ਕਰਨਾ ਚਾਹੁੰਦੇ, ਤੁਸੀਂ ਇੱਦਾਂ ਦਾ ਬਣਾ ਕੇ ਜਿਹੜਾ ਕੁਛ ਖਾ ਸਕਦੇ ਜੀ। ਦੂਸਰਾ ਮੈਂ ਲਿਆ ਜੀ ਲਸੂੜਿਆਂ ਦਾ ਅਚਾਰ। ਇਹਦੀ ਵੀ ਕਹਾਣੀ ਬਹੁਤ ਹੀ ਇੰਟਰਸਟਿਡ ਹੈ ਜੀ। ਪਹਿਲਾਂ ਪਹਿਲਾਂ ਮੇਰੀ ਦਾਦੀ ਦੱਸਦੀ ਹੁੰਦੀ ਸੀ ਕਿ ਲਸੂੜਿਆਂ ਦਾ ਅਚਾਰ ਪਾਉਣਾ, ਮੈਂ ਤਾਂ ਗਿਟਕਾਂ ਕੱਢ ਕੇ ਪਾਇਆ, ਪਰ ਉਹ ਉੱਦਾਂ ਹੀ ਪਾਉਂਦੇ ਹੁੰਦੇ ਸੀ। ਤੇ ਜਦੋਂ ਲਾਈਟ ਵਗੈਰਾ ਚੱਲ ਜਾਣੀ, ਅੱਜ ਤੋਂ 30-40 ਸਾਲ, ਕੋਈ 40-50 ਸਾਲ ਪਹਿਲਾਂ ਦੀ ਗੱਲ ਹੈ, ਲਾਈਟ ਚੱਲ ਜਾਣੀ ਤਾਂ ਉਹ ਲਸੂੜੇ ਦਾ ਅਚਾਰ ਜਿਹੜਾ ਉਹ ਰਿੜ੍ਹ ਜਾਣਾ ਉੱਪਰੋਂ। ਤੇ ਜਿਹਨੇ ਰੋਟੀ ਖਾਣੀ ਉਹਨੇ ਫਿਰ ਅਚਾਰ ਮੰਗਣਾ, ਤਾਂ ਉਹਨੇ ਕਹਿਣਾ ਮੈਂ ਜਿਹੜਾ ਜਿਹਨੇ ਦੇ ਕੇ ਗਿਆ ਉਹਨੇ ਤਾਂ ਕਹਿਣਾ ਮੈਂ ਤਾਂ ਦੇ ਕੇ ਗਿਆ ਆ ਅਚਾਰ, ਪਰ ਉਹ ਜਦੋਂ ਮਤਲਬ ਕਿ ਹਨੇਰੇ 'ਚ ਪਤਾ ਹੀ ਨਹੀਂ ਲੱਗਦਾ ਕਿ ਲਸੂੜੇ ਦਾ ਅਚਾਰ ਕਿੱਧਰ ਰਿੜ੍ਹ ਜਾਂਦਾ ਸੀ। ਬਟ ਚਲੋ ਖੈਰ, ਹੁਣ ਅਸੀਂ ਇੱਧਰ ਬਹੁਤ ਹੀ ਇੱਕ ਯੂਜ਼ਫੁਲ ਜਿਹੜੀ ਚੀਜ਼ ਜਿਹੜੀ ਉਹ ਬਣਾ ਰਹੇ ਹਾਂ। ਤੇ ਇਸ ਨੂੰ ਬਣਾ ਕੇ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਬਣਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਫਸਟ ਟਾਈਮ ਮੇਰੇ ਚੈਨਲ ਤੇ ਆਏ ਜੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਕੇ ਜਾਣਾ। ਤੇ ਅਸੀਂ ਪਲੇਟ ਇੱਕ ਲੈ ਕੇ ਤੇ ਗੋਲ ਜਿਹੜਾ ਕੱਪੜਾ ਕੱਟ ਕਰ ਲਿਆ ਆ। ਤੇ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇਲਾਸਟਿਕ। ਇਲਾਸਟਿਕ ਜਿਹੜੀ ਆਪਾਂ ਇਸੇ ਤਰੀਕੇ ਨਾਲ ਗੋਲ ਕੱਪੜੇ ਦੇ ਨਾਲ ਇਲਾਸਟਿਕ ਜਿਹੜੀ ਆਪਾਂ ਸੀ ਲੈਣੀ ਆ। ਤੇ ਇੱਕ ਮਤਲਬ ਕਿ ਇਲਾਸਟਿਕ ਨੂੰ ਖਿੱਚ ਕੇ ਰੱਖਣਾ ਆ, ਤਾਂ ਕੋਈ ਮਤਲਬ ਕਿ ਇਹਦੇ ਵਿੱਚ ਜਿਹੜੇ ਆ ਬਾਹਰੋਂ ਜਿਹੜੀ ਆ ਜਦੋਂ ਆਪਾਂ ਪਾਈਏ ਥੋੜ੍ਹੀ ਜਿਹੀ ਖੁੱਲ੍ਹ ਜਾਵੇ, ਚੋਣਾਂ ਜਿਹੀਆਂ ਪੈ ਜਾਣ ਇਹਦੇ ਵਿੱਚ। ਤੇ ਇਲਾਸਟਿਕ ਨੂੰ ਤੁਸੀਂ ਇਸ ਤਰ੍ਹਾਂ ਖਿੱਚ ਖਿੱਚ ਕੇ ਤੁਸੀਂ ਇਸ ਨੂੰ ਚਾਰੇ ਮਤਲਬ ਕਿ ਗੋਲ ਤਰੀਕੇ ਨਾਲ ਹੀ ਜਿਹੜੀ ਆ ਇਹਦਾ ਕੱਪੜਾ ਜਿਹੜਾ ਤੁਸੀਂ ਸੀ ਲੈਣਾ। ਤੇ ਸੀ ਕੇ ਫਿਰ ਮਤਲਬ ਕਿ ਤੁਹਾਨੂੰ ਦੱਸਦੀ ਹਾਂ ਕਿ ਇਸ ਨੂੰ ਆਪਾਂ ਕਿੱਥੇ ਯੂਜ਼ ਕਰਾਂਗੇ। ਅਸੀਂ ਜਿਹੜੇ ਮਰਤਬਾਨ ਵਗੈਰਾ ਜਿਹੜੇ ਜਿਨ੍ਹਾਂ ਵਿੱਚ ਅਚਾਰ ਪਾਉਂਦੇ ਹਾਂ ਤੇ ਉਹਨਾਂ ਦੇ ਇੱਦਾਂ ਢੱਕਣ ਓਪਨ ਹੀ ਹੁੰਦੇ ਆ, ਉਹਨਾਂ ਉੱਤੇ ਡਸਟ ਵਗੈਰਾ ਜਿਹੜਾ ਉੱਪਰ ਜਿਹੜੀ ਆ ਉਹ ਨਾ ਪਵੇ। ਤੇ ਇਸ ਤਰੀਕੇ ਨਾਲ ਜਿਹੜਾ ਤੁਸੀਂ ਕੱਪੜਾ ਜਿਹੜਾ ਮਤਲਬ ਕਿ ਬੰਨ੍ਹਣ ਦੇ ਤਰੀਕੇ ਨਾਲ ਇਲਾਸਟਿਕ ਜਿਹੜੀ ਇੱਕ ਵਿੱਚ ਪਾ ਲਓ ਤੇ ਇਸ ਤਰੀਕੇ ਨਾਲ ਜਦੋਂ ਮਰਜ਼ੀ ਤੁਸੀਂ ਇਸ ਨੂੰ ਉਤਾਰ ਕੇ ਧੋ ਸਕਦੇ ਜੇ। ਤੇ ਬਹੁਤ ਹੀ
ਇੱਕ ਮੇਰੀ ਰਿਕੁਐਸਟ ਹੈ ਜੀ ਤੁਹਾਡੇ ਸਾਰੇ ਅੱਗੇ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ ਔਰ ਸ਼ੇਅਰ ਵੀ ਕਰ ਦੇਣਾ।